ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਫਿਰ ਤੋਂ ਤੁਹਾਡਾ 3 ਵਜੇ ਵਾਲੀ ਵੀਡੀਓ 'ਚ। ਪਹਿਲਾਂ ਆਪਾਂ 8 ਵਜੇ ਪੋਸਟ ਕਰ ਹਟੇ ਹਾਂ, ਉਹਦੇ 'ਚ ਤੁਹਾਨੂੰ ਮੈਂ ਦੱਸ ਦਿੱਤਾ ਸੀ ਕਿ 3 ਵਜੇ ਆਪਾਂ ਵੀਡੀਓ ਪਾਉਣੀ ਆ ਇਹਨਾਂ ਸੂਟਾਂ ਦੀ, ਸਿੰਧੀ ਬੂਟੀ ਵਾਲਿਆਂ ਦੀ, ਜਿਹਦਾ ਵਰਕ ਤੇ ਡਿਜ਼ਾਈਨ ਬਹੁਤ ਸੋਹਣਾ ਆ ਤੇ ਫੈਬਰਿਕ ਇਸ ਵਾਰੀ ਆ ਗਿਆ ਜੇ ਕਰੇਪ ਦੇ ਉੱਤੇ, ਫਿਰ ਆ ਗਿਆ ਜੇ ਸ਼ਿਮਰ ਦੇ ਉੱਤੇ, ਉਸ ਤੋਂ ਬਾਅਦ ਆ ਗਿਆ ਜੇ ਮਸਲੀਨ ਦੇ ਉੱਤੇ। ਤੇ ਚੈੱਕ ਕਰਿਓ, ਬਹੁਤ ਹੀ ਪਿਆਰੇ ਪਿਆਰੇ ਸੂਟ ਜੇ, ਬਹੁਤ ਸੋਹਣੇ ਸੋਹਣੇ ਸੂਟ ਜੇ। ਲਾਸਟ ਸੂਟ ਦਊਂਗਾ ਤੁਹਾਨੂੰ ਮੈਂ ਦੋ ਤਿੰਨ ਸੂਟ ਦੁਪੱਟੇ ਵਾਲੇ ਜਾਰਜੱਟ ਦੇ ਵਿੱਚ। ਆਜੋ ਵੀਡੀਓ ਕਰਦੇ ਹਾਂ ਸ਼ੁਰੂ, ਦਿਖਾਉਣਾ ਸੋਹਣੇ ਸੋਹਣੇ ਸੂਟ ਤੁਹਾਨੂੰ। ਲਓ ਜੀ, ਪਹਿਲਾ ਕਲਰ ਕਰਿਓ ਚੈੱਕ, ਜਾਮਨੀ ਸ਼ੇਡ ਆ ਗਈ ਜੇ ਕਰੇਪ ਸਿਲਕ ਦੇ ਉੱਤੇ, ਫੈਬਰਿਕ ਆਉਣਾ ਜੇ 5 ਮੀਟਰ ਦੀ ਕੱਟ ਦੇ ਨਾਲ। ਬਹੁਤ ਸੋਹਣਾ ਸੂਟ ਜੇ, ਬਹੁਤ ਹੀ ਪਿਆਰਾ ਸਟੱਫ ਜੇ ਕਰੇਪ ਸਿਲਕ ਦਾ, ਡੀ ਕਰੇਪ ਆ, ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਸੈਮੀ ਕਰੇਪ। ਫੈਬਰਿਕ ਚੈੱਕ ਕਰ ਲਿਓ, ਇਹਦੇ ਵਿੱਚ ਤੁਹਾਨੂੰ ਮਿਲ ਜਾਣਾ ਜੇ ਤਿੱਲੇ ਦਾ ਵਰਕ ਤੇ ਥ੍ਰੈਡ ਵਰਕ। ਸਾਰੇ ਸੂਟ ਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਆ ਜਾਣੀਆਂ ਜੇ। ਰੇਟ ਇਹਦਾ ਜਿਹੜਾ ਆਉਣਾ ਜੇ ਸਿਰਫ 545 ਰੁਪਏ ਜੇ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ ਬਿਨਾਂ ਦੁਪੱਟੇ ਤੋਂ। ਤੇ ਅੱਗੇ ਬਹੁਤ ਸੋਹਣਾ ਸਟੱਫ ਆ ਗਿਆ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਆ ਗਿਆ ਜੇ ਸੰਤਰੀ ਸ਼ੇਡ ਦੇ ਵਿੱਚ, ਔਰੰਜ ਸ਼ੇਡ। ਤੇ ਇਹ ਵੀ ਕਰੇਪ ਸਿਲਕ ਦੇ ਉੱਤੇ ਜੇ। ਰੇਟ ਇਹਦਾ ਰਹਿਣਾ ਜੇ ਸਿਰਫ ਤੇ ਸਿਰਫ 545 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਤੇ ਆਹ ਲਓ ਜੀ, ਚੈੱਕ ਕਰਿਓ, ਅੱਗੇ ਬਹੁਤ ਪਿਆਰੀ ਸ਼ੇਡ ਆ ਗਈ ਜੇ। ਇਹਨੂੰ ਕਿਹੜਾ ਕਲਰ ਆਪਾਂ ਕਹਿ ਸਕਦੇ ਹਾਂ? ਸੁਰਖ ਕਲਰ ਪੰਜਾਬੀ 'ਚ। ਰੇਟ ਸੇਮ ਉਹੀ ਆਉਣਾ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ, ਸਿਰਫ ਤੇ ਸਿਰਫ 545 ਰੁਪਏ ਬਿਨਾਂ ਦੁਪੱਟੇ ਤੋਂ ਕਰੇਪ ਸਿਲਕ ਦੇ ਸੂਟ ਜੇ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਕਲਰ ਕੋਕਾ ਕੋਲਾ ਸ਼ੇਡ। ਬਹੁਤ ਪਿਆਰੀ ਸ਼ੇਡ ਜੇ, ਬਹੁਤ ਹੀ ਪਿਆਰਾ ਸਟੱਫ ਜੇ। ਇਹ ਵੀ ਤੁਹਾਨੂੰ ਮਿਲ ਜਾਣਾ ਜੇ ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ। ਫੈਬਰਿਕ ਆਉਣਾ ਜੇ ਕਰੇਪ ਸਿਲਕ ਦਾ, ਸ਼ਾਈਨ ਤੁਸੀਂ ਵੇਖ ਸਕਦੇ ਜੇ, ਡਿਜ਼ਾਈਨ ਚੈੱਕ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ 'ਚ। ਅੱਗੇ ਆ ਗਿਆ ਜੇ ਫਰੋਜੀ ਸੂਟ। ਚੈੱਕ ਕਰੋ ਜੀ ਕਲਰ, ਪਹਿਲਾਂ ਤਾਂ ਸ਼ਾਈਨਿੰਗ ਚੈੱਕ ਕਰੋ ਕਲਰ ਦੀ, ਫਿਰ ਤੁਸੀਂ ਵਰਕ ਚੈੱਕ ਕਰੋ ਇਹਦੇ ਉੱਤੇ ਕਿੰਨਾ ਪਿਆਰਾ ਆ। ਰੇਟ ਸਿਰਫ 545 ਰੁਪਏ, ਫੈਬਰਿਕ ਕਰੇਪ ਸਿਲਕ। ਤੇ ਆਹ ਆ ਗਈ ਜੇ ਥੋੜੀ ਜਿਹੀ ਉਹਦੇ ਨਾਲੋਂ ਡਾਰਕ ਸ਼ੇਡ, ਇਹ ਵੀ ਆ ਗਈ ਕੋਕਾ ਕੋਲਾ ਡਾਰਕ ਸ਼ੇਡ। ਇਹ 'ਚ ਦੋ ਸ਼ੇਡਾਂ ਆ ਗਈਆਂ, ਇੱਕ ਲਾਈਟ ਹੀ, ਇੱਕ ਡਾਰਕ ਆ। ਤੇ ਰੇਟ ਸੇਮ ਆ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ। ਤੇ ਅੱਗੇ ਆ ਗਈ ਜੇ ਬੜੀ ਸੋਹਣੀ ਇੰਡੀਗੋ ਸ਼ੇਡ। ਤੇ ਕਲਰ ਦਾ ਨਾ ਮਾਈਨਰ ਜਿਹਾ ਇਹ 'ਚ ਫਰਕ ਆਉਣ ਡਿਆ ਜੇ, ਥੋੜੀ ਜਿਹੀ ਜਿਹੜੀ ਆ ਡਾਰਕ ਸ਼ੇਡ ਆ, ਵੀਡੀਓ 'ਚ ਲਾਈਟ ਆਉਣ ਡਈ ਆ। ਤੇ ਰੇਟ ਸੇਮ ਜੇ, ਕੁਆਲਿਟੀ ਸੇਮ ਜੇ, ਮਾਈਨਰ ਜਿਹਾ ਕਲਰ ਦਾ ਫਰਕ ਜੇ। ਤੇ ਆਹ ਫੇਰ ਆ ਗਿਆ ਜੇ ਕੋਕਾ ਕੋਲਾ ਦੇ ਉੱਤੇ ਕਲਰ, ਬਹੁਤ ਸੋਹਣਾ, ਕੰਟਰਾਸਟ ਬਹੁਤ ਸੋਹਣਾ ਤੇ ਵਰਕ ਜਿਹੜਾ ਜੇ ਉਸ ਤੋਂ ਵੀ ਸੋਹਣਾ।
ਤੇ ਅੱਗੇ ਆ ਗਿਆ ਔਰੰਜ ਦੇ ਉੱਤੇ ਦੂਜਾ ਡਿਜ਼ਾਈਨ। ਦੋ ਡਿਜ਼ਾਈਨ ਆ ਗਏ ਔਰੰਜ ਦੇ ਵਿੱਚ। ਜਲਦੀ ਜਲਦੀ ਬੁੱਕ ਕਰ ਲਿਓ, ਜਲਦੀ ਜਲਦੀ ਚੈੱਕ ਕਰ ਲਿਓ ਡਿਜ਼ਾਈਨ। ਤੇ ਸਟਾਕ ਜਿਹੜਾ ਜੇ ਇਹ ਵੀ ਲਿਮਟਿਡ ਜੇ। ਤੇ ਅੱਗੇ ਆ ਗਿਆ ਜੇ ਫੇਰ ਇੰਡੀਗੋ ਦੇ ਉੱਤੇ ਕਲਰ ਦੂਸਰਾ, ਉਹ ਡਿਜ਼ਾਈਨ ਦੂਸਰਾ ਆ ਗਿਆ ਜੇ। ਰੇਟ ਸੇਮ ਉਹੀ ਜੇ, 545 ਰੁਪਈਏ। ਤੇ ਆਹ ਹੁਣ ਆ ਗਿਆ ਜੇ ਸ਼ਿਮਰ ਦੇ ਉੱਤੇ, ਬਹੁਤ ਸੋਹਣਾ ਸੂਟ ਜੇ ਮਹਿੰਦੀ ਸ਼ੇਡ ਦੇ ਉੱਤੇ। ਤੇ ਕਲਰ ਚੈੱਕ ਕਰ ਲਿਓ, ਸੂਟ ਬਹੁਤ ਪਿਆਰਾ ਜੇ। ਰੇਟ ਇਹਦਾ ਵੀ ਸੇਮ ਜੇ, 545 ਰੁਪਈਏ। ਤੇ ਫੈਬਰਿਕ ਹੈਗਾ ਜੇ ਸ਼ਿਮਰ ਸਿਲਕ ਦਾ। ਤੇ ਅੱਗੇ ਇੱਕ ਹੋਰ ਸੋਹਣਾ ਜਿਹਾ ਕਲਰ ਆ ਗਿਆ ਜੇ, ਸੁੱਕੀ ਮਹਿੰਦੀ ਜਿਹੀ ਵਰਗਾ ਕਲਰ ਹੈ ਇਹਦਾ। ਰੇਟ ਜਿਹੜਾ ਜੇ ਇਹਦਾ ਵੀ ਤੁਹਾਨੂੰ ਮਿਲ ਜਾਣਾ ਜੇ 545 ਰੁਪਈਏ। ਇਹ ਵੀ ਮਿਲੂਗਾ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਬਹੁਤ ਸੋਹਣਾ ਡਿਜ਼ਾਈਨ ਤੇ ਬਹੁਤ ਜ਼ਿਆਦਾ ਸੋਹਣਾ ਸੂਟ। ਤੇ ਆਹ ਇੱਕ ਕਲਰ ਮਿਲ ਜਾਣਾ ਜੇ ਇਹਦੇ ਵਿੱਚ ਤੁਹਾਨੂੰ ਸੇਮ ਗਾਜਰੀ ਸ਼ੇਡ, ਤੇ ਇਹਦਾ ਵੀ ਰੇਟ ਸੇਮ ਜੇ ਤੇ ਕੁਆਲਿਟੀ ਸੇਮ ਆ, ਸ਼ਿਮਰ ਦੇ ਉੱਤੇ 545 ਰੁਪਈਆਂ ਦੇ ਵਿੱਚ। ਹੁਣ ਆਹ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਆ, ਇਹ ਮਿਲਣੇ ਤੁਹਾਨੂੰ 645 ਰੁਪਈਆਂ ਦੇ ਨਾਲ। ਬਾਜੂ ਵਰਕ ਐਡ ਮਿਲੂਗਾ ਜੇ ਇਹਨਾਂ ਦੇ ਉੱਤੇ। ਆਹ ਫੈਬਰਿਕ ਜਿਹੜਾ ਜੇ ਇਹ ਆਉਣਾ ਜੇ ਸ਼ਿਮਰ ਦਾ। ਕਸਟਮਰ ਪਲੀਜ਼ ਕਨਫਿਊਜ਼ ਨਾ ਹੋਇਓ, ਕਿਉਂਕਿ ਇਹ ਕਾਟਨ ਨਹੀਂ ਜੇ। ਬਾਰ-ਬਾਰ ਮੈਂ ਤੁਹਾਨੂੰ ਕਹਿ ਰਿਹਾ, ਕਸਟਮਰ ਬਹੁਤ ਸਾਰੇ ਕਨਫਿਊਜ਼ ਰਹਿੰਦੇ ਆ ਵੀ ਸ਼ਾਇਦ ਇਹ ਕਾਟਨ ਦੇ ਸੂਟ ਨੇ। ਕਾਟਨ ਦੇ ਸੂਟ ਨੇ ਜੀ, ਕਾਟਨ ਦੇ ਨਹੀਂ ਗੇ, ਇਹ ਹੈਗੇ ਜੇ ਸਿੰਥੈਟਿਕ ਬੇਸ ਸਾਰੇ ਜਿੰਨੇ ਵੀ ਆਉਣੇ ਆ। ਮਸਲੀਨ ਆਊਗੀ ਜੇ, ਜਾਰਜੱਟ ਆਊਗੀ ਜੇ, ਸ਼ਿਮਰ ਆਊਗੀ। ਤੇ ਅੱਗੇ ਤੁਹਾਨੂੰ ਮਿਲਦੇ ਜਾਣਗੇ ਇਹਦੇ ਵਿੱਚ ਕਰੇਪ ਦੇ ਨਾਲ। ਤੇ ਆਹ ਸੋਹਣਾ ਜਿਹਾ ਸੂਟ ਮਸਲੀਨ ਦਾ ਜੇ। ਬਹੁਤ ਸਾਰੇ ਕਸਟਮਰ ਸਾਡੇ ਨਾ ਇਹਨੂੰ ਲੈ ਕੇ ਕਨਫਿਊਜ਼ ਸੀ ਵੀ ਸ਼ਾਇਦ ਇਹ ਕਾਟਨ ਬੇਸ ਨੇ। ਮੈਂ ਬਾਰ-ਬਾਰ ਤੁਹਾਨੂੰ ਉਹੀ ਗੱਲਾਂ ਰਿਪੀਟ ਕਰਨ ਡਿਆ, ਜਿਹਦੇ ਵਿੱਚ ਸੋਹਣਾ ਜਿਹਾ ਵਰਕ ਆਉਣਾ ਜੇ ਫਰੰਟ ਦੇ ਵਿੱਚ, ਤੇ ਇਧਰੋਂ ਨਾਲ ਆਉਣਾ ਜੇ ਬਾਜੂ ਵਰਕ ਇਹਦੇ ਐਡ। ਰੇਟ ਆਉਣਾ ਜੇ 645 ਰੁਪਈਏ, ਸ਼ਿਪਿੰਗ ਆਉਣੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਆਹ ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਕਲੀਅਰ ਕਰ ਦਿੰਦਾ ਇੱਥੇ ਵੀਡੀਓ ਚੱਲਦੀ ਦੇ ਵਿੱਚ ਹੀ। ਬਹੁਤ ਸਾਰੇ ਕਸਟਮਰ ਭੈਣਾਂ ਕੋਲ, ਸਾਡੀਆਂ ਕੋਲ ਨਾ ਆਹ ਵੀਡੀਓ ਸੂਟਾਂ ਦੀ ਗਈ ਆ। ਹੁਣ ਆਹ ਵੀਡੀਓ ਆਪਾਂ ਬਣਾਉਣ ਡਏ ਆ, ਇਹਦਾ ਕਲਰ ਹੈਗਾ ਡਾਰਕ ਮਹਿੰਦੀ ਸ਼ੇਡ। ਵੀਡੀਓ ਦੇ ਵਿੱਚ ਜਿਹੜਾ ਜੇ ਉਹ ਬਿਲਕੁਲ ਲਾਈਟ ਆਉਣ ਡਿਆ, ਬ੍ਰਾਈਟ ਆਉਣ ਡਿਆ ਆ। ਇਹ ਹੁਣ ਮੈਨੂੰ ਸਮਝ ਨਹੀਂ ਲੱਗਣ ਡਈ ਵੀ ਇਹਦਾ ਮੈਂ ਕੀ ਕਰ ਸਕਦਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਸਾਡੀਆਂ ਇਸ ਚੀਜ਼ ਨੂੰ ਲੈ ਕੇ ਕਨਫਿਊਜ਼ ਸੀਗੀਆਂ। ਇੱਕ ਪਿੱਛੇ ਜਾ ਕੇ ਮੈਨੂੰ ਵੇਖ ਲੈਣ ਦਿਓ ਕਲਰ, ਇੱਕ ਮਿੰਟ। ਇਹ ਆ ਇਹਦਾ ਓਰੀਜਨਲ ਕਲਰ ਇਦਾਂ ਦਾ ਆ ਸੂਟ ਦਾ। ਤੇ ਹੁਣ ਇਹ ਤੁਹਾਨੂੰ ਮੈਂ ਜਿੱਦਾਂ ਦਿਖਾਇਆ ਸੀ ਕਿੰਨਾ ਜ਼ਿਆਦਾ ਬ੍ਰਾਈਟ ਆਉਣ ਡਿਆ ਹੈਗਾ, ਤੇ ਉਹ ਤੁਸੀਂ ਉਦੋਂ ਜਦੋਂ ਸੂਟ ਬੁੱਕ ਕੀਤੇ ਸੀ, ਕਸਟਮਰ ਮੈਨੂੰ ਕਹਿੰਦੇ ਵੀ ਆਹ ਕਲਰ ਚੇਂਜ ਕਰਤਾ ਤੁਸੀਂ, ਦੂਸਰਾ ਕਲਰ ਚੇਂਜ ਕਰਤਾ ਤੁਸੀਂ। ਆਪਾਂ ਭੈਣੇ ਕੁਛ ਵੀ ਚੇਂਜ ਨਹੀਂ ਕਰਦੇ ਕਿਸੇ ਦਾ, ਕਿਉਂਕਿ ਜੋ ਚੀਜ਼ ਆਪਾਂ ਪਾਉਂਦੇ ਆ ਉਹੀ ਦਿੰਦੇ ਆ, ਕਿਉਂਕਿ ਆਪਣੇ ਕੋਲ ਚੇਂਜ ਕਰਨ ਵਾਲਾ ਕੁਛ ਹੈ ਹੀ ਨਹੀਂ ਆ। ਇਸ ਤੋਂ ਇਲਾਵਾ ਦੂਜੀ ਆਪਸ਼ਨ ਹੀ ਨਹੀਂ ਆਪਣੇ ਕੋਲ ਕੋਈ। ਤੇ ਇਹ ਤੁਸੀਂ ਮਸਲੀਨ ਦੇ ਉੱਤੇ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਚੈੱਕ ਕਰਿਓ, ਕਲਰ ਬਹੁਤ ਸੋਹਣਾ ਜੇ, ਜਿਹਦੇ ਉੱਪਰ ਹੈਗਾ ਜੇ ਸਕਾਈ ਕਲਰ ਦੇ ਨਾਲ ਐਮਬ੍ਰੋਇਡਰੀ ਵਰਕ ਹੋਇਆ। ਰੇਟ ਸੇਮ ਆਉਣਾ ਜੇ, ਬਾਜੂ ਵਰਕ ਸਾਰਿਆਂ ਨਾਲ ਐਡ ਆਉਣਾ ਜੇ 645 ਰੁਪਈਆਂ ਦੇ ਉੱਤੇ। ਮਸਲੀਨ ਦਾ ਸੂਟ ਜੇ, ਮਸਲੀਨ ਦਾ ਫੈਬਰਿਕ ਜੇ। ਇੱਕ ਆਹ ਕਲਰ ਸੀਗਾ ਸਾਡੇ ਕੋਲ, ਇਹਦਾ ਵੀ ਬਹੁਤ ਜ਼ਿਆਦਾ ਚੱਕਰ ਪਿਆ ਸੀ ਕਲਰ ਨੂੰ ਲੈ ਕੇ। ਹੁਣ ਆਹ ਵੀ ਚੈੱਕ ਕਰੋ, ਇਹਦੇ ਵਿੱਚ ਕਲਰ ਜਿਹੜਾ ਤੁਹਾਨੂੰ ਆਉਣ ਡਿਆ ਆ ਬਹੁਤ ਜ਼ਿਆਦਾ ਚੇਂਜ। ਤੇ ਇਹਦਾ ਵੀ ਓਰੀਜਨਲ ਕਲਰ ਜਿਹੜਾ ਤੁਹਾਨੂੰ ਮੈਂ ਦੱਸਦਾ, ਵੀਡੀਓ ਕੈਮਰਾ ਪਿੱਛੇ ਲੈ ਕੇ ਜਾ ਕੇ, ਇਹਦਾ ਓਰੀਜਨਲ ਕਲਰ ਕਿਹੜਾ ਆ ਸੂਟ ਦਾ।
ਇਹ ਆ ਜੇ ਇਹਦਾ ਸੂਟ ਦਾ ਓਰੀਜਨਲ ਕਲਰ। ਉਹ ਹੁਣ ਵੀਡੀਓ ਜਦੋਂ ਆਪਾਂ ਲਾਗੋਂ ਕਰਕੇ ਬਣਾਉਂਦੇ ਆ ਨਾ, ਦੂਜੀ ਸ਼ਾਰਟ ਵੀਡੀਓ, ਉਦੋਂ ਕਲਰ ਦਾ ਨਹੀਂ ਪਤਾ ਲੱਗਦਾ, ਕਲਰ ਚੇਂਜ ਹੋ ਜਾਂਦਾ ਆ। ਆਹ ਹੈਗਾ ਜੇ ਇਹਦਾ ਸੂਟ ਦਾ ਓਰੀਜਨਲ ਕਲਰ, ਜਿਹਦੇ ਉੱਤੇ ਪਿੰਕ ਕਲਰ ਦਾ ਥ੍ਰੈਡ ਦੇ ਨਾਲ ਵਰਕ ਹੋਇਆ ਆ। ਤੇ ਇਹੀ ਕਲਰ ਮੈਂ ਤੁਹਾਨੂੰ ਹੁਣੇ ਫੋਟੋ ਆਪਾਂ ਪਿੱਛੇ ਜਾ ਕੇ ਤੁਹਾਨੂੰ ਮੈਂ ਵਿਖਾ ਦਿੰਦਾ, ਚੈੱਕ ਕਰ ਲਿਓ। ਕਲਰ ਜਿਹੜਾ ਜੇ ਇੱਕਦਮ ਚੇਂਜ ਹੋ ਜਾਂਦਾ। ਆ ਲਓ, ਚੈੱਕ ਕਰ ਲਓ। ਆਹ ਕਨਫਿਊਜ਼ਨ ਰਹੀ ਹੈ ਤੁਹਾਨੂੰ ਇਹਦੀਆਂ ਸ਼ਾਰਟ ਵੀਡੀਓ ਦੇ ਵਿੱਚ। ਰੇਟ ਸੇਮ ਉਹੀ ਜੇ 645 ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆ ਵੀ ਆ ਗਿਆ ਜੇ ਸੋਹਣਾ ਜਿਹਾ ਸਕਾਈ ਸ਼ੇਡ, ਤੇ ਇਹ ਵੀ ਥੋੜੀ ਜਿਹੀ ਹੈਗੀ ਜੇ ਇਹਦੇ ਵਿੱਚ ਕਲਰ ਦੀ ਕਨਫਿਊਜ਼ਨ, ਚੇਂਜ ਥੋੜਾ ਜਿਹਾ, ਤਾਂ ਮੈਂ ਤੁਹਾਨੂੰ ਬਾਰ-ਬਾਰ ਦੱਸਣ ਡਿਆ ਕਿ ਤੁਸੀਂ ਫੇਰ ਇਸ ਚੀਜ਼ ਨੂੰ ਲੈ ਕੇ ਕਨਫਿਊਜ਼ ਨਾ ਹੋਇਓ। ਕਲਰ ਜਿਹੜੇ ਜੇ, ਆਹ ਸੂਟ ਦਾ ਹੈਗਾ ਜੇ ਓਰੀਜਨਲ ਕਲਰ। ਰੇਟ ਹੈਗਾ ਜੇ ਇਹਦਾ ਵੀ 645 ਰੁਪਏ, ਫ੍ਰੀ ਸ਼ਿਪਿੰਗ। ਤੇ ਅੱਗੇ ਆ ਗਿਆ ਜੇ ਇੱਕ ਹੋਰ ਸੋਹਣਾ ਜਿਹਾ ਕਲਰ ਮੈਰੂਨ। ਇਹ ਵੀ ਜਿਹੜਾ ਮੈਰੂਨ ਆਪਾਂ ਸੂਟ ਜਦੋਂ ਵੀਡੀਓ ਬਣਾਈ ਸੀ ਨਾ, ਇਹ ਵੀ ਬੜਾ ਜ਼ਿਆਦਾ ਡਾਰਕ ਕਲਰ ਆਇਆ ਹੈਗਾ, ਉਹ ਸੌਰੀ, ਬ੍ਰਾਈਟ ਆਇਆ ਸੀਗਾ ਐਕਚੁਅਲੀ। ਇਹ ਵੀ ਜਿਹੜਾ ਜੇ, ਇਹ ਵੀ ਥੋੜਾ ਜਿਹਾ ਹੈਗਾ ਜੇ ਆਹ ਵਾਲਾ ਕਲਰ ਵੀਡੀਓ 'ਚ ਬਹੁਤ ਜ਼ਿਆਦਾ ਬ੍ਰਾਈਟ ਆਇਆ ਸੀ। ਕਸਟਮਰ ਇਹਨੂੰ ਲੈ ਕੇ ਵੀ ਕਨਫਿਊਜ਼ ਸੀਗੇ ਕਿ ਵੀਡੀਓ 'ਚ ਕੁਝ ਹੋਰ ਆਇਆ ਆ, ਓਰੀਜਨਲ 'ਚ ਕੁਝ ਹੋਰ ਆ। ਓਰੀਜਨਲ ਆ ਸੀਗਾ, ਵੀਡੀਓ ਦੇ ਵਿੱਚ ਕਨਫਿਊਜ਼ਨ ਹੋਈ ਸੀ ਜੇ। ਤੇ ਇੱਕ ਆਹ ਕਲਰ ਸੀਗਾ, ਇਹ ਵੀ ਤੁਸੀਂ ਜਿਹੜਾ ਪਹਿਲਾਂ ਵੇਖਿਆ ਉਹਦੇ ਨਾਲ ਦਾ ਸੇਮ ਰਲਦਾ ਮਿਲਦਾ ਕਲਰ ਗਿਆ ਇਹ ਵੀ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਆਹ ਸੂਟ ਦਾ ਓਰੀਜਨਲ ਕਲਰ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਆਹ ਅੱਗੇ ਆ ਗਿਆ ਜੇ ਔਰੰਜ ਸ਼ੇਡ, ਇਹਦਾ ਸੇਮ ਡਿਟੋ ਹੀ ਕਲਰ ਆ ਰਿਹਾ ਜੀ, ਜਿਹੜਾ ਵੀਡੀਓ 'ਚ ਆ ਉਹੀ ਓਰੀਜਨਲ 'ਚ ਆ। ਔਰੰਜ ਸ਼ੇਡ ਜੇ, ਰਸਟ ਸ਼ੇਡ ਜੇ, ਤੁਸੀਂ ਵੀ ਬੁੱਕ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਦਵਾਂਗੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆਹ ਕਲਰ ਸੀਗਾ, ਇਹਦੀ ਵੀ ਥੋੜੀ ਜਿਹੀ ਕਨਫਿਊਜ਼ਨ ਆਉਂਦੀ ਸੀ, ਕਿਉਂਕਿ ਇਹ ਵੀ ਕਲਰ ਜਿਹੜਾ ਜੇ ਇਹ ਵੀ ਥੋੜਾ ਜਿਹਾ ਚੇਂਜ ਆਉਣ ਡਿਆ, ਇਹ ਨੇੜੇ ਵੀ ਚੇਂਜ ਆਉਣ ਡਿਆ ਤੇ ਦੂਰੋਂ ਵੀ ਚੇਂਜ ਆਉਣ ਡਿਆ। ਤੇ ਇਹ ਹੈਗਾ ਜੇ ਬੜਾ ਸੋਹਣਾ ਕਲਰ ਸੀ ਗ੍ਰੀਨ ਸ਼ੇਡ, ਬਾਜੂ ਵਰਕ ਐਡ ਜੇ, ਬਾਜੂ ਵਰਕ ਸਾਰਿਆਂ ਦੇ ਨਾਲ ਐਡ ਜੇ। ਰੇਟ ਇਹਨਾਂ ਦਾ ਹੈਗਾ ਜੇ ਸਿਰਫ ਤੇ ਸਿਰਫ 645 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਜਾਰਜੱਟ ਦੇ ਸੂਟ ਦੇ ਨਾ ਤੁਹਾਨੂੰ ਮੈਂ ਦੋ ਹੀ ਕਲਰ ਹੈ ਆਪਣੇ ਕੋਲ ਤੇ ਦੁਪੱਟਿਆਂ ਨਾਲ ਜੇ। ਤੇ ਆਹ ਚੈੱਕ ਕਰਿਓ, ਆ ਗਿਆ ਜੇ ਜਾਰਜੱਟ ਦਾ ਸੂਟ, ਕਲਰ ਆ ਗਿਆ ਜੇ ਇਹਦਾ ਰਾਇਲ ਬਲੂ ਤੇ ਬਹੁਤ ਸੋਹਣਾ ਉੱਤੇ ਇਹਦੇ ਹੈਗਾ ਜੇ ਔਰੰਜ ਕਲਰ ਦੀ ਕਢਾਈ ਹੋਈ ਜੇ ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਆਉਣਾ ਜੇ ਪਲੇਨ ਤੇ ਨਾਲ ਇਹਦੇ ਆਉਣਾ ਜੇ ਬਹੁਤ ਸੋਹਣਾ ਬਾਜੂ ਵਰਕ। ਤੇ ਇਹਦਾ ਵੀ ਕਲਰ ਜਿਹੜਾ ਜੇ ਮਾਈਨਰ ਚੇਂਜ ਆਉਣ ਡਿਆ ਜੇ, ਵੀਡੀਓ 'ਚ ਬਹੁਤ ਜ਼ਿਆਦਾ ਬ੍ਰਾਈਟ ਲੱਗਣ ਡਿਆ, ਪਰ ਇਹ ਕਲਰ ਥੋੜਾ ਜਿਹਾ ਚੇਂਜ ਜੇ ਇਹਦੇ ਨਾਲੋਂ। ਕਲਰ ਤੁਹਾਨੂੰ ਮੈਂ ਦੱਸਾਂ ਜੀ, ਚੈੱਕ ਕਰਾਵਾਂ ਜੀ, ਚੈੱਕ ਕਰਾਵਾਂ ਜੀ। ਆਹ ਲਓ ਜੀ, ਆਹ ਹੈਗਾ ਜੇ ਇਹਦਾ ਓਰੀਜਨਲ ਕਲਰ। ਰੇਟ ਇਹਦਾ ਮਿਲਣਾ ਜੇ ਤੁਹਾਨੂੰ ਸਿਰਫ ਤੇ ਸਿਰਫ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਇੱਕ ਆਹ ਲਓ ਜੀ, ਇਹਦੇ ਨਾਲ ਆ ਜਾਣਾ ਜੇ ਗਾਜਰੀ ਕਲਰ ਦਾ ਵਰਕ ਤੇ ਰੇਟ ਸੇਮ ਆਉਣਾ ਜੇ, ਥ੍ਰੈਡ ਚੇਂਜ ਆਉਣਗੇ ਬਸ, ਡਿਜ਼ਾਈਨ ਸੇਮ, ਕਲਰ ਸੇਮ ਤੇ ਵਰਕ ਜਿਹੜਾ ਜੇ ਉਹ ਵੀ ਸੇਮ, ਸਿਰਫ ਥ੍ਰੈਡ ਵਰਕ ਹੀ ਚੇਂਜ ਆਉਣੇ ਜੇ ਇਹਦੇ ਵਿੱਚ। ਆ ਵੀ ਤੁਸੀਂ ਲੈ ਸਕਦੇ ਜੇ, ਬਹੁਤ ਸੋਹਣਾ ਸੂਟ ਜੇ, ਬਹੁਤ ਪਿਆਰਾ ਸਟੱਫ ਜੇ, ਜਿਹੜਾ ਤੁਹਾਨੂੰ ਮਿਲਣਾ ਬਾਜੂ ਦੇ ਵਰਕ ਤੇ ਆਹ ਨਾਲ ਮਿਲਣਾ ਜੇ ਸਾਰਾ ਫਰੰਟ ਇਹਦਾ ਬਣਿਆ ਤੇ ਨਾਲ ਘੇਰਾ ਬਣਿਆ। ਰੇਟ ਮਿਲਣਾ ਜੇ ਇਹਦਾ 745 ਰੁਪਏ ਸਿਰਫ।
ਸੋਹਣਾ ਜਿਹਾ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਜਾਰਜੱਟ ਦਾ ਸੂਟ ਜੇ, ਜਾਰਜੱਟ ਦਾ ਫੈਬਰਿਕ ਜੇ। ਤੇ ਆਹ ਲਓ ਜੀ, ਇੱਕ ਹੋਰ ਪਿਆਰਾ ਜਿਹਾ ਸੂਟ ਚੈੱਕ ਕਰਿਓ, ਜਿਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਕਲਰ ਆਉਣਾ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਆਉਣਾ ਜੇ, ਜਿਹਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਮਿਲਣਾ ਜੇ ਬਾਜੂ ਵਰਕ ਬਣਿਆ ਇਹਦੇ ਨਾਲ, ਸਾਰਾ ਫਰੰਟ ਬਣਿਆ, ਨਾਲ ਬਾਟਮ ਬਣੀ ਆਉਣੀ ਜੇ। ਦੁਪੱਟਾ ਜਿਹੜਾ ਜੇ ਉਹ ਆਉਣਾ ਜੇ ਮਸਲੀਨ ਦਾ ਨਾਲ, ਤੇ ਸ਼ਰਟ ਦਾ ਫੈਬਰਿਕ ਜਿਹੜਾ ਜੇ ਉਹ ਵੀ ਮਸਲੀਨ ਆਉਣਾ ਜੇ, ਬਾਟਮ ਦਾ ਫੈਬਰਿਕ ਵੀ ਮਸਲੀਨ ਦਾ ਹੀ ਆਉਣਾ ਜੇ। ਤੇ ਆਹ ਸੋਹਣਾ ਜਿਹਾ ਕਲਰ ਜੇ, ਰੇਟ ਇਹਦਾ ਹੈਗਾ ਜੇ 990 ਰੁਪਈਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਆਹ ਸੂਟ ਦਾ ਮਿਲਣਾ ਜੇ ਤੁਹਾਨੂੰ ਓਰੀਜਨਲ ਕਲਰ ਇਹਦਾ। ਰੇਟ ਹੈਗਾ ਜੇ 990 ਰੁਪਈਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਹੈਗਾ ਜੇ ਬਲੈਕ, ਤੇ ਬਲੈਕ ਦੇ ਨਾਲ ਹੈਗਾ ਜੇ ਬਹੁਤ ਸੋਹਣਾ ਫਰੋਜੀ ਜਿਹਾ ਕਲਰ। ਤੇ ਇਹ ਸਾਰਾ ਸੂਟ ਮਿਲਣਾ ਜੇ ਤੁਹਾਨੂੰ ਸਿਰਫ ਤੇ ਸਿਰਫ 990 ਰੁਪਈਆਂ 'ਚ, ਜਿਹਦੇ ਵਿੱਚ ਸਾਰੀ ਫਰੰਟ ਬਣੀ ਆਉਣੀ ਜੇ, ਬਾਟਮ ਬਣੀ ਆਉਣੀ ਆ, ਬਾਜੂ ਵਰਕ ਨਾਲ ਆਉਣਾ ਆ, ਦੁਪੱਟਾ ਮਸਲੀਨ ਦਾ ਨਾਲ ਮਿਲਣਾ, ਤੇ ਬਾਟਮ ਤੇ ਸ਼ਰਟ ਦਾ ਫੈਬਰਿਕ ਜਿਹੜਾ ਜੇ ਉਹ ਵੀ ਮਸਲੀਨ ਦਾ ਜੇ। ਬਹੁਤ ਸੋਹਣਾ ਸਟੱਫ ਜੇ, ਬਹੁਤ ਪਿਆਰਾ। ਇਹਦੇ ਵਿੱਚ ਤੁਹਾਨੂੰ ਵਰਕ ਮਿਲਣਾ ਜੇ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਮਿਲਣੀ ਮਸਲੀਨ ਦੀ। ਰੇਟ ਮਿਲਣਾ ਜੇ ਸਿਰਫ ਇਹਦਾ 990 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਲਓ ਜੀ, ਇਹ ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਤੁਹਾਨੂੰ ਦੇ ਦਿੱਤੇ ਆ ਸਿੰਧੀ ਬੂਟੀ ਦੇ। ਵੀਡੀਓ ਪਈ ਆ 3 ਵਜੇ, ਤੁਸੀਂ ਲੇਟ ਹੋ ਗਏ ਜੇ, ਜਲਦੀ ਜਲਦੀ ਬੁੱਕ ਕਰ ਲਿਓ, ਕਿਉਂਕਿ ਸਟਾਕ ਬੜਾ ਲਿਮਟਿਡ ਰਹਿੰਦਾ ਜੇ। ਤੇ ਇਹਦੇ ਵਿੱਚ ਨਾ ਸੂਟ ਤੁਹਾਨੂੰ ਮੈਂ ਜਿਹੜੇ ਦੱਸੇ ਮਸਲੀਨ ਦੇ, ਉਹਨਾਂ ਦੀ ਇੱਕ ਮੈਂ ਸ਼ਾਰਟ ਵੀਡੀਓ ਪਾਈ ਸੀ, ਜਿਹਨੂੰ ਲੈ ਕੇ ਬੜੀ ਜ਼ਿਆਦਾ ਕਨਫਿਊਜ਼ਨ ਰਹੀ ਸੀ ਭੈਣਾਂ ਨੂੰ ਕਿ ਸ਼ਾਇਦ ਕਲਰ ਜਿਹੜੇ ਆ ਉਹ ਡਿਫਰੈਂਟ ਆ ਗਏ ਆ, ਵੀਡੀਓ 'ਚ ਕੋਈ ਕਲਰ ਆਉਣ ਡਿਆ ਆ, ਭੇਜਣ ਤੁਸੀਂ ਕੋਈ ਡਏ ਜੇ। ਇਦਾਂ ਦਾ ਕੁਝ ਨਹੀਂ ਹੁੰਦਾ। ਜੋ ਸਾਡੇ ਕੋਲ ਹੈਗਾ ਆ ਆਪਾਂ ਤੁਹਾਨੂੰ ਉਹੀ ਦੇਵਾਂਗੇ, ਉਸੇ ਦੀ ਆਪਾਂ ਵੀਡੀਓ ਬਣਾਉਂਦੇ ਆ, ਉਹੀ ਚੀਜ਼ਾਂ ਆਪਾਂ ਤੁਹਾਨੂੰ ਭੇਜਦੇ ਆ। ਉਹ ਸਿਰਫ ਕਨਫਿਊਜ਼ਨ ਇਹ ਹੋਈ ਸੀ ਵੀਡੀਓ ਦੇ ਵਿੱਚ, ਜਿੱਦਾਂ ਮੈਂ ਹੁਣ ਤੁਹਾਨੂੰ ਦਿਖਾਇਆ ਸੀ ਕਿ ਕੋਲੋਂ ਜਾ ਕੇ ਵੀਡੀਓ ਦੇ ਵਿੱਚ ਕਲਰ ਚੇਂਜ ਹੋ ਜਾਂਦਾ ਸੀ, ਪਿੱਛੇ ਜਾਂਦੇ ਹਾਂ ਤੇ ਕਲਰ ਜਿਹੜਾ ਸੀ ਉਹ ਹੋਰ ਚੇਂਜ ਹੋ ਜਾਂਦਾ ਸੀ। ਸੋ ਤੁਹਾਨੂੰ ਮੈਂ ਦੋਵੇਂ ਇਫੈਕਟ ਦਿਖਾ ਦਿੱਤੇ ਇਹਦੇ ਵਿੱਚ ਵੀ ਕੀ ਪ੍ਰੋਬਲਮ ਆਈ ਸੀ ਉਹ ਵੀਡੀਓ ਦੇ ਵਿੱਚ। ਸੋ ਜਿਨ੍ਹਾਂ ਜਿਨ੍ਹਾਂ ਨੇ ਸੂਟ ਬੁੱਕ ਕੀਤੇ ਸੀ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੂੰ ਕੋਈ ਕਨਫਿਊਜ਼ਨ ਸੀਗੀ ਆਪਾਂ ਕਲੀਅਰ ਕਰਤੀ ਆ, ਤੇ ਕੁਝ ਕਸਟਮਰ ਨੂੰ ਆਪਾਂ ਉਹਦੇ ਵਿੱਚ ਲੈਸ ਕਰਕੇ ਵੀ ਕਰ ਦਿੱਤਾ ਸੀਗਾ। ਮਤਲਬ ਕੁੱਲ ਮਿਲਾ ਕੇ ਉਹ ਵੀਡੀਓ ਵਾਲਾ ਸਾਰਾ ਜਿਹੜਾ ਹੈਗਾ ਆਪਾਂ ਸੌਰਟ ਆਊਟ ਕਰ ਦਿੱਤਾ ਹੋਇਆ ਹੈ। ਸੋ ਇਹ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਜੇ। ਸਿੰਧੀ ਬੂਟੀ ਦੇ ਮੈਂ ਤੁਹਾਨੂੰ ਸਾਰੇ ਦਿਖਾਤੇ, ਕਰੇਪ ਸਿਲਕ ਤੋਂ ਲੈ ਕੇ ਮਸਲੀਨ, ਜਾਰਜੱਟ, ਸਾਰੇ ਤੁਹਾਨੂੰ ਸੂਟ ਦੇ ਦਿੱਤੇ ਸੋਹਣੇ ਸੋਹਣੇ, ਸ਼ਿਮਰ ਦੇ ਵੀ ਸੱਚ ਵਿੱਚ। ਰੇਟ ਦਿੱਤਾ ਸੀ ਤੁਹਾਨੂੰ ਬੜਾ ਪਿਆਰਾ ਪਿਆਰਾ। ਤੇ ਹੋਰ ਨਵੇਂ ਸੂਟ ਵੇਖਣ ਲਈ ਸਾਨੂੰ ਫੋਲੋ ਕਰ ਲਿਓ ਤੇ ਸਾਡੇ ਨਾਲ ਜੁੜੇ ਰਹੋ। ਫੇਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।